ਸ੍ਰੀ ਰਾਗ ਮਹੱਲਾ ਪਹਿਲਾ। ਤ੍ਰਿਸ਼ਨਾ ਮਾਇਆ ਮੋਹਣੀ,
ਹਜ਼ੂਰ ਫਰਮਾਉਂਦੇ ਹਨ, ਭਾਈ ਮਾਇਆ ਜਿਹੜੀ ਮੋਹਣੀ ਹੈ ਨਾ, ਸਾਰੀ ਸ੍ਰਿਸ਼ਟੀ ਨੂੰ ਮੋਹਿਤ ਕਰਨ ਵਾਲੀ, ਇਸ ਦੀ ਜਿਹੜੀ ਤ੍ਰਿਸ਼ਨਾ ਜੀਆਂ ਦੇ ਤਾਈਂ ਲੱਗੀ ਹੋਈ ਮੋਹਣੀ ਮਾਇਆ ਦੀ।
ਸੁਤ ਬੰਧਪ ਘਰ ਨਾਰ,
ਇਹ ਮੋਹਣੀ ਮਾਇਆ ਐਸੀ, ਇਹ ਮੇਰੇ ਪੁੱਤਰ ਹੈ, ਇਹ ਮੇਰੇ ਸੰਬੰਧੀ ਹੈ, ਇਹ ਮੇਰੇ ਘਰ ਹੈ, ਇਹ ਮੇਰੇ ਘਰ ਦੀ ਇਸਤਰੀ ਹੈ,
ਧਨ ਜੋਬਨ ਜਗ ਠੱਗਿਆ,
ਇਹ ਮੇਰੇ ਕੋਲੇ ਧਨ ਹੈ, ਮੇਰੇ ਕੋਲੇ ਇੰਨੇ ਹਜ਼ਾਰ ਧਨ ਹੈ, ਇੰਨੇ ਲੱਖ ਧਨ ਹੈ, ਮੇਰੀ ਯੁਵਾ ਅਵਸਥਾ ਹੈ। ਇਸ ਪ੍ਰਕਾਰ ਜਗਤ ਨੂੰ ਇਹਨਾਂ ਠੱਗਾਂ ਨੇ ਠੱਗ ਲਿਆ ਹੈ।
ਲੱਭ ਲੋਭ ਅਹੰਕਾਰ,
ਲੱਭ ਖਾਣ ਵਿੱਚ ਪਏ ਰਹਿੰਦੇ ਹਨ ਹਰ ਵਕਤ, ਲੋਭ ਜੋੜਨ ਦੇ ਵਿੱਚ ਲੱਗੇ ਰਹਿੰਦੇ ਹੈ, ਫਿਰ ਹੰਕਾਰ ਕਰਦੇ ਹੈ ਕਿ ਮੇਰੇ ਜੈਸਾ ਕੌਣ ਹੈ।
ਮੋਹ ਠਗੌਲੀ ਹਉ ਮੂਈ,
ਇਸ ਪ੍ਰਕਾਰ ਮੋਹ ਰੂਪੀ ਠੱਗ ਬੂਟੀ ਮਾਇਆ ਨੂੰ ਪਾ ਛੱਡੀ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਠੱਗਾਂ ਦਾ ਸੁਭਾਅ ਹੁੰਦਾ ਹੈ, ਜ਼ਹਿਰੀਲੀਆਂ ਚੀਜ਼ਾਂ ਵਿੱਚ ਪਾ ਕੇ ਮਠਿਆਈ ਦੇ ਉਜਾੜ ਵਿੱਚ ਬੈਠ ਜਾਂਦੇ ਹੈ। ਜਿਹੜਾ ਆਦਮੀ ਭੁੱਖਾ ਆ ਕੇ ਉਹਨਾਂ ਦੀ ਉਹ ਮਠਿਆਈ ਖਾ ਲੇ, ਉਹਨੂੰ ਜ਼ਹਿਰ ਚੜ੍ਹ ਜਾਂਦੀ, ਕਮਲੇ ਹੋ ਜਾਂਦੇ ਹੈ। ਜਾਂ ਸ਼ਰਾਬਾਂ ਪਿਆ ਕੇ ਕਮਲਾ ਕਰਕੇ ਆਦਮੀ ਦੇ ਬਸਤਰ ਲਾਹ ਲੈਂਦੇ ਹੈ। ਇਸੇ ਪ੍ਰਕਾਰ ਮਾਇਆ ਰੂਪੀ ਠੱਗ ਨੇ ਇਹ ਜਿਹੜਾ ਮੋਹ ਪਾਤਾ ਪੈਦਾ, ਇਹ ਠੱਗ ਬੂਟੀ ਪਾਤੀ ਹੈ। ਇਹ ਠੱਗ ਬੂਟੀ ਪੈਣੇ ਤੋਂ ਹਉਮੈ ਕਰਕੇ ਸ੍ਰਿਸ਼ਟੀ ਮਰ ਚੁੱਕੀ ਹੈ, ਪਰਮੇਸ਼ਰ ਵੱਲੋਂ ਬੇਮੁਖ ਹੋ ਗਈ ਹੈ।
ਸਾ ਵਰਤੈ ਸੰਸਾਰ।
ਸਾ ਵਰਤਾ ਸੰਸਾਰ, ਉਹੀ ਸੰਸਾਰ 'ਚ ਵਰਤਾਰਾ ਵਰਤ ਰਿਹਾ ਹੈ। ਸਾਰਾ ਸੰਸਾਰ ਉਸੇ ਮੋਹ ਦੀ ਠੱਗ ਬੂਟੀ 'ਚ ਵਰਤ ਰਿਹਾ ਹੈ। ਸਾ ਮਾਇਆ ਹੀ ਵਰਤ ਰਹੀ ਹੈ, ਸਾਰੇ ਸੰਸਾਰ ਨੂੰ ਚਿੰਬੜ ਰਹੀ ਹੈ।
ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨਾ ਕੋਇ,
ਇਹ ਮੇਰੇ ਪ੍ਰੀਤਮ ਸਤਿਗੁਰੂ ਪਰਮ ਪ੍ਰੇਮ ਦੇ ਆਸਪਦ, ਮੈਨੂੰ ਆਪ ਤੋਂ ਬਿਨਾਂ ਹੋਰ ਕੋਈ ਰੱਖਿਆ ਕਰਨ ਵਾਲਾ ਨਹੀਂ ਪ੍ਰਤੀਤ ਦਾ ਵਰਸਥਾਨ ਚ ਆਪ ਹੀ ਹੋ।
ਮੈਂ ਤੁਝ ਬਿਨ ਅਵਰ ਨਾ ਭਾਵਈ,
ਹੇ ਮਹਾਰਾਜ, ਸਾਨੂੰ ਆਪ ਤੋਂ ਬਿਨਾਂ ਹੋਰ ਕੋਈ ਭਾਉਂਦਾ ਹੀ ਨਹੀਂ ਹੈ, ਚੰਗਾ ਹੀ ਨਹੀਂ ਲੱਗਦਾ।
ਤੂੰ ਭਾਵ ਹੈ ਸੁਖ ਹੋਏ।
ਜੇ ਸੱਚੇ ਪਾਤਸ਼ਾਹ ਤੂੰ ਸਾਡੇ ਹਿਰਦੇ 'ਚ ਭਾ ਜਾਵੇਂ, ਤੈਨੂੰ ਭਾ ਜਾਈਏ, ਜੇ ਤੈਨੂੰ ਮਹਾਰਾਜ ਸਾਡੀ ਸਾਧ ਨੂੰ ਭਾ ਜਾਣ, ਸਾਧਾ ਭਾ ਜਾਵੇ ਤਾਂ ਸੁਖ ਦੀ ਪ੍ਰਾਪਤੀ ਹੁੰਦੀ ਹੈ। ਜੇ ਤੂੰ ਜੀਆਂ ਨੂੰ ਭਾ ਜਾਵੇਂ, ਚੰਗਾ ਲੱਗਿਆ ਵੇਂ ਮਹਾਰਾਜ, ਤੂੰ ਭਾਣੇ ਤੂੰ ਭਾਵੈਂ, ਜਿਹੜੇ ਤੇਰੇ ਭਾਣੇ ਨੂੰ ਮੰਨਦੇ ਉਹਨਾਂ ਨੂੰ ਤੂੰ ਭਾਉਣਾ ਸੱਚੇ ਪਾਤਸ਼ਾਹ, ਉਹਨਾਂ ਨੂੰ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਰਹਾਉ। ਨਾਮ ਸਾਲਾਹੀ ਰੰਗ ਸਿਉ,
ਹੇ ਮਹਾਰਾਜ, ਤੇਰੇ ਭਾਉਣ ਵਾਸਤੇ ਪ੍ਰੇਮ ਦੇ ਨਾਲ ਆਪਦੇ ਨਾਮ ਦੀ ਸਿਫਤ ਕਰੀਏ।
ਗੁਰ ਕੈ ਸ਼ਬਦ ਸੰਤੋਖ,
ਸਤਿਗੁਰਾਂ ਦੇ ਸ਼ਬਦ ਦੁਆਰਾ ਲੱਭ ਲੋਭ ਵੱਲੋਂ ਸੰਤੋਖ ਧਾਰੀਏ।
ਜੋ ਦੀਸੈ ਸੋ ਚੱਲਸੀ,
ਜੋ ਕੁਝ ਦਿਸ ਰਿਹਾ ਪਿੱਛੇ ਚਲਿਆ ਗਿਆ ਸੀ, ਹੁਣ ਚੱਲਦਾ ਜਾ ਰਿਹਾ ਹੈ, ਅੱਗੇ ਨੂੰ ਜੋ ਕੋਈ ਵਰਤਮਾਨ 'ਚ ਪ੍ਰਤੀਤ ਹੋ ਰਿਹਾ ਚਲਿਆ ਜਾਏਗਾ।
ਕੂੜਾ ਮੋਹ ਨਾ ਵੇਖ।
ਇਹ ਝੂਠਾ ਹੀ ਹੈ ਮੋਹ, ਇਹਨਾਂ ਵੱਲ ਵੇਖ ਨਾ ਸੱਚੇ ਸਮਝ ਕੇ ਨਾਸਵੰਤ ਸਮਝ, ਜੋ ਕੁਝ ਵੇਖਣਾ ਇਹ ਕੂੜਾ ਹੀ ਹੈ, ਇਹਦਾ ਮੋਹ ਨਾ ਕਰ।
ਵਾਟ
ਸੱਚਾ ਸਮਝ ਕੇ ਇਹਨੂੰ ਵੇਖਣਾ।
ਵਾਟ ਵਟਾਊ ਆਇਆ,
ਜਿਵੇਂ ਵਾਟ ਰਸਤੇ ਦਾ ਵਟਾਊ ਰਾਹੀ ਕੋਈ, ਬੀਕਾਨੇਰ ਦੀ ਬੋਲੀ ਆ ਵਟਾਊ ਕਹਿੰਦੇ ਹਨ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਜੀਵ ਇਹ ਜੰਮਣ ਮਰਨ ਦੀ ਵਾਟ ਰਸਤੇ 'ਚ ਵਟਾਊ ਰਾਹੀ ਬਣ ਕੇ ਆਇਆ ਪਰਲੋਕ 'ਚੋਂ।
ਨਿਤ ਚੱਲਦਾ ਸਾਥ ਦੇਖ।
ਵੇਖ ਇਹਦੇ ਸੰਗੀ ਜਿਹੜੇ ਸਮ ਬੈਸ ਵਾਰੇ ਦੁਆਰੇ ਸਿਮਰਤੀ ਸੁਧਾਰੇ, ਜਿਹੜੇ ਬਰਾਬਰ ਦੇ ਉਮਰ ਵਾਲੇ ਸੀ ਕਈ ਗੁਜ਼ਰ ਗਏ, ਬਾਲਕ ਅਵਸਥਾ 'ਚ ਕਈ ਗੁਜ਼ਰ ਗਏ, ਕਈ ਕਿਸ਼ੋਰ ਅਵਸਥਾ 'ਚ ਗੁਜ਼ਰ ਗਏ, ਕਈ ਜਵਾਨ ਅਵਸਥਾ 'ਚ ਗੁਜ਼ਰ ਗਏ। ਇਹਦੇ ਨਾਲ ਦੇ ਅੰਗ ਵੀ ਸਿਥਲ ਪੈ ਚੱਲੇ ਹਨ। ਇਉਂ ਚੱਲਦਾ ਜਿਹੜਾ ਸਾਥ ਹੈ, ਹੱਥ ਪੈਰ ਕਮਜ਼ੋਰ ਹੋ ਚੁੱਕੇ ਬਿਰਧ ਅਵਸਥਾ 'ਚ। ਇਹ ਸਾਥ ਨਿਤਾ ਪ੍ਰਤੀ ਚੱਲਦਾ ਹੈ, ਵੇਖਦਾ ਤੂੰ ਵੀ ਨਹੀਂ ਇੱਥੇ ਰਹਿਣਾ ਹੈ।
ਆਖਣ ਆਖਹਿ ਕੇਤੜੇ,
ਆਖਣ ਨੂੰ ਗਿਆਨ ਦੀਆਂ ਗੱਲਾਂ ਤਾਂ ਕਿਤਨੇ ਹੀ ਪੁਰਖ ਕਹੀ ਜਾਂਦੇ ਜ਼ਬਾਨੀ ਤਾਂ,
ਗੁਰ ਬਿਨ ਬੂਝ ਨਾ ਹੋਏ।
ਪਰ ਧਾਰਨ ਨਹੀਂ ਹੈ। ਅਖਿਆਣਾ ਦੁਆਰਾ ਕਹੀ ਜਾਂਦੇ, ਵੇਦ ਸ਼ਾਸਤਰਾਂ ਦੁਆਰਾ ਕਥਾ ਕਰਨ ਵਾਲੇ ਕਥਾਕੜ, ਪਰ ਸਤਿਗੁਰਾਂ ਤੋਂ ਬਿਨਾਂ ਬੂਝ ਸਮਝ ਨਹੀਂ ਹੋ ਸਕਦੀ ਕਿਸੇ ਤਾਈਂ, ਧਾਰਨ ਨਹੀਂ ਹੋ ਸਕਦਾ, ਧਾਰੇ ਤੋਂ ਬਿਨਾਂ ਛੁਟਕਾਰਾ ਨਹੀਂ ਹੁੰਦਾ ਹੈ।
ਨਾਮ ਵਡਾਈ ਜੇ ਮਿਲੈ,
ਜੇ ਕਰਕੇ ਅੰਮ੍ਰਿਤ ਨਾਮ ਦੀ ਵਡਿਆਈ ਸਤਿਗੁਰਾਂ ਦੇ ਪਾਸੋਂ ਮਿਲ ਜਾਵੇ,
ਸੱਚ ਰਪੈ ਪਤ ਹੋਏ।
ਫਿਰ ਸੱਚੇ ਨਾਮ ਵਿੱਚ ਰਤੈ ਰੰਗਿਆ ਜਾਵੇ ਚਿੱਤ, ਤਾਂ ਇਹਨੂੰ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੋਵੇ। ਫਿਰ ਜਿਨ ਜਾਤਾ ਸੋ ਤਿਸਹੀ ਜਿਹਾ, ਇਹ ਪ੍ਰਤਿਸ਼ਠਾ ਪ੍ਰਾਪਤ ਹੋਵੇ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ।
ਜੋ ਤੁਧ ਭਾਵ ਹੈ ਸੇ ਭਲੇ,
ਵੇ ਪਰਮੇਸ਼ਰ ਜੋ ਆਪ ਨੂੰ ਪਿੱਛੇ ਪਾਉਂਦੇ ਸੀ ਉਹ ਵੀ ਭਲੇ ਲਾਇਕ ਸਨ।
ਖੋਟਾ ਖਰਾ ਨਾ ਕੋਏ।
ਉਹਨਾਂ ਦੀ ਦ੍ਰਿਸ਼ਟੀ 'ਚ ਨਾ ਕੋਈ ਖੋਟਾ ਹੈ ਨਾ ਕੋਈ ਖਰਾ ਹੈ, ਅਭਿਮਾਨ ਨਹੀਂ ਉਹਨਾਂ ਦੇ ਅੰਦਰ। ਜੇ ਕੋਈ ਉਹਨਾਂ ਨਾਲ ਵੈਰ ਕਰਦਾ ਉਹਨੂੰ ਖੋਟਾ ਨਹੀਂ ਸਮਝਦੇ, ਜੇ ਕੋਈ ਪਿਆਰ ਕਰਦਾ ਉਹਨੂੰ ਖਰਾ ਨਹੀਂ ਸਮਝਦੇ। ਖੋਟਾ ਧਰਮ ਤੋਂ ਹੀਣਾ ਤੇ ਖਰਾ ਧਰਮ ਵਿੱਚ ਪੱਕਾ। ਸਾਰਿਆਂ 'ਚ ਬ੍ਰਹਮ ਦੀ ਜੋਤ ਨੂੰ ਵੇਖਦੇ ਐ। ਖੋਟਾ ਖਰਾਪਣਾ ਉਹਨਾਂ ਵਿਸਾਰਤਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ। ਇਸ ਪ੍ਰਕਾਰ ਖੋਟਾ ਤੇ ਖਰਾ ਪਰਖਣ ਦੀ ਲੋੜ ਨਹੀਂ ਉਹਨੂੰ ਰਹਿ ਗਈ, ਇੰਨੀ ਮਸਤੀ ਆ ਗਈ ਹੈ। ਉਹ ਤੈਨੂੰ ਜਿਹੜੇ ਭਾਉਂਦੇ ਉਹ ਚੰਗੇ ਆ, ਮਾਰਾ ਬੁਰਾ ਬੁਰਾ ਭਲਾ ਇੱਕ ਸਮਝਦੇ ਸਾਰੇ ਅੰਦਰ ਪਰਮੇਸ਼ਰ ਦੀ ਜੋਤ। ਸੋ ਇਸ ਪ੍ਰਕਾਰ ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾ। ਮੂਰਖ ਤੇ ਸਿਆਣਾ ਇੱਕੋ ਹੀ ਹੈ, ਇੱਕੇ ਦੀ ਜੋਤ ਹੈ, ਨਾ ਦੋ ਪਏ ਹੋਏ ਹੈ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ। ਜਿਹੜਾ ਨਾਮ ਦਾ ਮੰਨਣ ਨਹੀਂ ਕਰਦਾ ਮੂਰਖਾਂ ਚੋਂ ਸਿਰੋਮਣੀ ਮੂਰਖ ਹੈ। ਜਿਹੜੇ ਮਹਾਰਾਜ ਆਪ ਨੂੰ ਭਾ ਜਾਂਦੇ ਉਹ ਚੰਗੇ ਹੈ। ਉਹਨਾਂ ਦੀ ਨਿਗਾਹ 'ਚ ਕੋਈ ਕਿਸੇ ਪ੍ਰਕਾਰ ਦਾ ਖੁਟਿਆਈ ਕਰਨ ਵਾਲਾ ਤੇ ਖਰਾ ਚੰਗਿਆਈ ਕਰਨ ਵਾਲਾ ਨਹੀਂ, ਸਾਰਿਆਂ 'ਚ ਤੇਰੀ ਜੋਤ ਨੂੰ ਵੇਖਦੇ ਹਨ। ਖੋਟੇ ਨਾਲ ਵੈਰ ਨਹੀਂ ਕਰਦੇ, ਖਰੇ ਨਾਲ ਮੋਹ ਨਹੀਂ ਕਰਦੇ।
ਗੁਰ ਸਰਣਾਈ ਛੁੱਟੀਐ।
ਇਸ ਪ੍ਰਕਾਰ ਸਤਿਗੁਰੂ ਦੀ ਸ਼ਰਨ ਪੈ ਕੇ ਛੁਟਕਾਰਾ ਪਾਈਦਾ, ਮੁਕਤ ਹੋਈਦਾ ਹੈ।
ਮਨਮੁਖ ਖੋਟੀ ਰਾਸ।
ਮਨਮੁਖਾਂ ਦੇ ਤਾਂ ਕੋਲੇ ਖੋਟੀ ਭੂਤਾਂ ਪ੍ਰੇਤਾਂ ਨੂੰ ਰਾਧ ਲੈਣਾ, ਛਿਲੇ ਕੱਢ ਲੈਣੇ, ਮਸਾਣ ਜਗਾ ਲੈਣੇ, ਇਹ ਖੋਟੀ ਸਰਧਾ ਰੂਪੀ ਪੂੰਜੀ ਹੈ। ਇਸ ਕਰਕੇ ਉਹ ਜੰਮਣ ਮਰਨ 'ਚ ਹੀ ਆਉਂਦੇ ਰਹਿਣਗੇ। ਬੇਮਾਰਗ ਮੂਸੇ ਮੰਤਰ ਮਸਾਣ, ਮਸਾਣਾਂ ਨੂੰ ਜਗਾਉਂਦੇ ਐ, ਖੋਟਿਆਂ ਰਸਤਾਂ 'ਚ ਲੁੱਟੇ ਗਏ ਵਾਹਿਗੁਰੂ ਦੇ ਸਿਮਰਨ ਵੱਲੋਂ। ਇਹ ਉਹਨਾਂ ਦੀ ਪਖੰਡੀਆਂ ਤੇ ਬੜੀ ਸਰਧਾ ਕਰਦੇ ਐ। ਬਾਬਾ ਜੀ ਪਾਰੇ ਤੋਂ ਸੋਹਣਾ ਬਣਾ ਦਿੰਦਾ ਹੈ, ਇਹ ਖੋਟੀ ਸਰਧਾ ਹੈ ਉਹਨਾਂ ਦੀ, ਪਰਮਾਰਥ ਦੀ ਸਰਧਾ ਨਹੀਂ ਹੈ।
ਅਸ਼ਟ ਧਾਤ ਪਾਤਸ਼ਾਹ ਕੀ।
ਵੇਖੋ, ਅੱਠ ਧਾਤਾਂ ਪਾਤਸ਼ਾਹ ਦੀਆਂ ਹੁੰਦੀਆਂ, ਕਲੀ, ਸਿੱਕਾ, ਜਿਸਤ, ਲੋਹਾ, ਪਿੱਤਲ, ਤਾਂਬਾ ਆਦਿਕ। ਇਹ ਜਿਹਨੇ ਕਲੀ ਆਦਿਕ, ਇਹ ਸਾਰੀਆਂ ਅੱਠ ਧਾਤਾਂ ਹੁੰਦੀਆਂ ਪਾਤਸ਼ਾਹ ਦੀਆਂ।
ਘੜੀਐ ਸ਼ਬਦ ਵਿਗਾਸ।
ਉਹਦੇ ਚੋਂ ਅੱਠਾਂ ਧਾਤਾਂ ਦੇ ਵਿੱਚੋਂ ਸਾਧ ਸੰਗਤ ਜੀ ਘਾੜਤ ਘੜੀ ਜਾਂਦੀ ਹੈ। ਇਸੇ ਪ੍ਰਕਾਰ ਉਹ ਘਾੜਤ ਵਿੱਚ ਘੜੇ ਜਾਂਦੇ ਹਨਗੇ। ਇਵੇਂ ਅੱਠ ਧਾਤਾਂ ਕੌਣ ਹੈ? ਰਸ, ਰਕਤ, ਮਿੰਝ, ਚਰਬੀ, ਨਾੜੀ, ਰੋਮ, ਤੁਚਾ ਆਦਿਕ, ਇਹ ਅੱਠ ਧਾਤਾਂ ਹੋਣਗੀਆਂ। ਇਹ ਪਾਤਸ਼ਾਹ ਨੇ ਅੱਠਾਂ ਧਾਤਾਂ ਦੀ ਦੇਹ ਪਰਮੇਸ਼ਰ ਨੇ ਬਣਾਈ ਹੈ।
ਘੜੀਐ ਸ਼ਬਦ ਵਿਗਾਸ।
ਇਹ ਘਾੜਤ ਘੜੀ ਹੋਈ ਹੈ। ਇਸ ਘਾੜਤ ਘੜੀ 'ਚ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀਏ ਤਾਂ ਵਿਗਾਸ ਖੜਾ ਪ੍ਰਾਪਤ ਹੁੰਦਾ ਹੈ। ਅੱਠ ਧਾਤਾਂ, ਪੰਜ ਤੱਤ ਤੇ ਤਿੰਨ ਗੁਣ, ਇਹ ਅੱਠਾਂ ਧਾਤਾਂ ਦੀ ਪਾਤਸ਼ਾਹ ਦੀ ਸੰਸਾਰ ਰੂਪੀ ਇਹ ਸ੍ਰਿਸ਼ਟੀ ਬਣਾਈ ਹੋਈ ਹੈ ਅਕਾਲ ਪੁਰਖ ਦੀ।
ਘੜੀਐ ਸ਼ਬਦ ਵਿਗਾਸ।
ਜੇ ਕਰਕੇ ਇਹਦੇ 'ਚ ਸ਼ਬਦ ਦੀ ਘਾੜਤ ਘੜ ਲਈਏ ਨਾ, ਘੜੀਏ ਸ਼ਬਦ ਸੱਚੀ ਟਕਸਾਲ, ਸੱਚੀ ਸਾਧ ਸੰਗਤ ਰੂਪੀ ਟਕਸਾਲ 'ਚ, ਫੇਰ ਬਗਾਸ ਚਿੱਤ ਖਿੜੇ ਆਉਂਦਾ ਹੈ, ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਬਿਨਸੇ ਭਰਮ ਅੰਧੇਰਾ।
ਆਪੇ ਪਰਖੇ ਪਾਰਖੂ।
ਪਰ ਭਾਈ ਜਿਹੜਾ ਖੋਟਾ ਹੈ ਉਹਨਾਂ ਦੀ ਵੀ ਪਰਖ ਹੁੰਦੀ ਹੈ। ਪਾਰਖੂ ਹੈ ਅਕਾਲ ਪੁਰਖ ਵਾਹਿਗੁਰੂ, ਆਪ ਹੀ ਗੁਰੂ ਸਰੂਪ ਹੋ ਕੇ ਪਰਖਦਾ ਸਿੱਖਾਂ ਨੂੰ, ਇਹਦੀ ਸਰਧਾ ਪੂਰੀ ਹੈ ਕਿ ਪਖੰਡ 'ਚ ਲੱਗਾ ਹੋਇਆ ਹੈ। ਇਉਂ ਪਾਰਖੂ ਹੋ ਕੇ ਪਰਮੇਸ਼ਰ ਆਪ ਹੀ ਪਰਖਦਾ ਹੈ।
ਪਵੈ ਖਜ਼ਾਨੈ ਰਾਸ।
ਜਿਨ੍ਹਾਂ ਦੀ ਰਾਸ ਸੱਚੀ ਸਰਧਾ ਹੁੰਦੀ ਹੈ, ਰਾਸ ਪੂੰਜੀ ਸੱਚੀ ਹੁੰਦੀ ਹੈ ਨਾਮ ਦੀ, ਉਹ ਵਾਹਿਗੁਰੂ ਦੇ ਅਭੇਦ ਰੂਪੀ ਖਜ਼ਾਨੇ 'ਚ ਰਾਸ ਸਚਾਈ ਨਾਲ ਪੈ ਜਾਂਦੇ ਹੈ, ਉਹਨਾਂ ਦਾ ਜੀਵਨ ਰਾਸ ਆ ਜਾਂਦਾ ਹੈ।
ਤੇਰੀ ਕੀਮਤ ਨਾ ਪਵੈ।
ਇਹ ਪਰਮੇਸ਼ਰ ਤੇਰੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾ ਸਕਦੀ ਗੁਣਾਂ ਦੀ।
ਸਭ ਡਿੱਠੀ ਠੋਕ ਵਜਾਏ।
ਸਾਰੀ ਡਿੱਠੀ ਹੈ ਠੋਕ ਕੇ, ਜਿਵੇਂ ਠੋਕ ਕੇ ਸਾਧ ਸੰਗਤ ਜੀ ਘੜਾ ਵੇਖੀਦਾ, ਠੋਲਾ ਮਾਰ ਕੇ ਵੀ ਪਿੱਲਾ ਤਾਂ ਨਹੀਂ, ਟੁੱਟਾ ਤਾਂ ਨਹੀਂ, ਤੇ ਢੋਲ ਵਜਾ ਕੇ ਵੇਖੀਦਾ। ਇਸੇ ਪ੍ਰਕਾਰ ਸਾਰੀ ਸੀਟ ਨੂੰ ਠੋਕ ਠੋਕ ਕੇ, ਅਜਮਾਇਸ਼ ਕਰਕੇ, ਬਜਾਏ ਜਗ੍ਹਾ ਜਗ੍ਹਾ ਜਾ ਜਾ ਕੇ ਸਾਰਿਆਂ ਨੂੰ ਵੇਖਿਆ ਹੈ ਅਤੇ ਸਾਰਿਆਂ ਨੂੰ ਖੋਜ ਕੇ ਟੋਲ ਕੇ ਵੇਖਿਆ ਹੈ, ਪਰਖ ਪਰਖ ਕੇ, ਤੇਰੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾ ਸਕਦੀ।
ਕਹਿਣਾ ਹਾਥ ਨਾ ਲੱਭਈ।
ਜੇ ਕਹੀ ਜਾਏ ਕੋਈ ਮੈਂ ਜਾਣਦਾ, ਇਸ ਪ੍ਰਕਾਰ ਹੱਥ ਅੰਤਾਕਰਨ ਤਾਂ ਨਹੀਂ ਲੱਭਦਾ, ਸਖਿਆਤ ਨਹੀਂ ਹੋ ਸਕਦਾ, ਅੰਤਾਕਰਨ ਰੂਪੀ ਹੱਥ ਵਿੱਚ ਪ੍ਰਗਟ ਨਹੀਂ ਹੋ ਸਕਦਾ, ਕੇਵਲ ਕਹਿਣੇ ਮਾਤਰ ਸਹੀ ਕਿ ਮੈਂ ਪ੍ਰਾਪਤ ਹਾਂ।
ਸੱਚ ਟਿਕੈ ਪਤ ਪਾਏ।
ਜੇ ਭਾਈ ਸੱਚੇ ਨਾਮ 'ਚ ਮਨ ਟਿਕ ਜਾਵੇ, ਪੂਰਾ ਸੱਚ ਟਿਕਾ ਹੋਵੇ, ਤਾਂ ਪਤੀ ਪਰਮੇਸ਼ਰ ਨੂੰ ਪਾ ਸਕਦਾ ਹੈ, ਫਿਰ ਬ੍ਰਹਮ ਗਿਆਨੀ ਵਾਲੀ ਪਤ ਨੂੰ, ਪ੍ਰਤਿਸ਼ਠਾ ਨੂੰ ਪਾ ਸਕਦਾ ਹੈ।
ਗੁਰਮਤਿ ਤੂੰ ਸਾਲਾਹਣਾ,
ਹੇ ਮਹਾਰਾਜ, ਗੁਰਮਤਿ ਦੁਆਰਾ ਤੇਰੀ ਸਿਫਤ ਕਰਨੀ ਹੈ, ਜਿਨ੍ਹਾਂ ਨੇ ਆਪ ਨੂੰ ਸਲਾਹੁਣਾ ਕੀਤਾ ਹੈ,
ਹੋਰ ਕੀਮਤ ਕਹਿਣ ਨਾ ਜਾਏ।
ਉਹ ਤੇਰੇ ਸਰੂਪ ਨੂੰ ਪਾ ਲੈਂਦੇ, ਤੇਰੇ 'ਚ ਭੇਦ ਹੋ ਜਾਂਦੇ ਹੈ। ਜਿਵੇਂ ਗੰਗਾ ਜਲ ਦੇ ਵਿੱਚ ਮਿਲਣ ਵਾਲੇ ਨਾਲੇ ਗੰਗਾ ਰੂਪ ਹੀ ਹੋ ਜਾਂਦੇ ਹੈ। ਇਸੇ ਪ੍ਰਕਾਰ
ਗੁਰਮਤਿ ਤੂੰ ਸਾਲਾਹਣਾ,
ਗੁਰਮਤਿ ਦੁਆਰਾ ਜਿਨ੍ਹਾਂ ਨੇ ਤੈਨੂੰ ਸਲਾਹੁਣਾ ਕੀਤਾ, ਤੇਰਾ ਰੂਪ ਹੀ ਹੋ ਜਾਂਦੇ।
ਹੋਰ ਕੀਮਤ ਕਹਿਣ ਨਾ ਜਾਏ।
ਹੋਰ ਕਿਸੇ ਪ੍ਰਕਾਰ ਕੀਮਤ ਜਿਵੇਂ ਨਦੀਆਂ ਨਾਲੇ ਸਾਰੇ ਸਮੁੰਦਰ ਨਾਲ ਮਿਲ ਕੇ ਸਮੁੰਦਰ ਬਣ ਜਾਂਦੇ ਹੈ, ਇਸ ਪ੍ਰਕਾਰ ਕੀਮਤ ਨਹੀਂ ਹੋਰ ਕਿਸੇ ਤਰੀਕੇ ਨਾਲ ਕਹੀ ਜਾ ਸਕਦੀ, ਆਪ ਵਿੱਚ ਭੇਦ ਹੋ ਜਾਈਦਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ।
ਜਿਤ ਤਨ ਨਾਮ ਨਾ ਭਾਵਈ,
ਜਿਨ੍ਹਾਂ ਦੇ ਸਰੀਰ ਸੂਖਮ ਮਨ ਤਨ ਵਿੱਚ ਮਹਾਰਾਜ ਦਾ ਨਾਮ ਚੰਗਾ ਨਹੀਂ ਲੱਗਦਾ ਹੈ,
ਤਿਤ ਤਨ ਹਉਮੈ ਵਾਦ।
ਉਹਨਾਂ ਦੇ ਸਰੀਰ 'ਚ ਮਨ 'ਚ ਭਾਈ ਹਉਮੈ ਹੀ ਹੈ ਨਾ, ਹੋਰ ਕੀ ਹੈ। ਤੇ ਵਾਦ ਝਗੜੇ ਹੀ ਹੈ ਨਾ ਪੱਲੇ ਉਹਨਾਂ ਦੇ। ਜੇ ਮਹਾਰਾਜ ਦਾ ਨਾਮ ਨਹੀਂ ਭਾਉਂਦਾ ਤਾਂ ਝਗੜੇ ਤੇ ਹਉਮੈ ਚੱਕੀ ਬੈਠੇ ਹੈ, ਹੋਰ ਉਹਨਾਂ ਦੇ ਪੱਲੇ ਕੁਛ ਨਹੀਂ ਹੈ।
ਗੁਰ ਬਿਨ ਗਿਆਨ ਨਾ ਪਾਈਐ,
ਸਤਿਗੁਰੂ ਸਾਹਿਬ ਤੋਂ ਬਗੈਰ ਪਰਮੇਸ਼ਰ ਦੇ ਸਰੂਪ ਦੇ ਗਿਆਨ ਨੂੰ ਨਹੀਂ ਪਾਈਦਾ। ਪੱਤਰਾ ਨਾਲਾਂ ਤੋਂ ਗੁਰਮੁਖਾ
ਵਿਖਿਆ ਦੂਜਾ ਸਾਧ।
ਵਿਸ਼ਿਆਂ ਵਿੱਚ ਪਿਆ ਹੋਇਆ ਮਾਇਆ ਵਿੱਚ ਦੂਜਾ ਦ્વੈਤ ਦੇ ਸਵਾਦ 'ਚ ਪਿਆ ਰਹਿੰਦਾ ਹੈ, ਦੂਜੇ ਮਨਮੁਖਤਾ ਦੇ ਸਵਾਦ ਵਿੱਚ ਦ્વੈਤ ਭਾਅ ਦੇ ਸਵਾਦਾਂ 'ਚ ਲੱਗਾ ਰਹਿੰਦਾ ਹੈ।
ਬਿਨ ਗੁਣ ਕਾਮ ਨਾ ਆਵਈ,
ਜਿੰਨਾ 'ਚ ਭਾਵਨਾ ਰੂਪੀ ਗੁਣ ਨਹੀਂ, ਸਰਧਾ ਨਹੀਂ, ਪ੍ਰੇਮ ਨਹੀਂ, ਉਹਨਾਂ 'ਚ ਵਾਹਿਗੁਰੂ ਦੀ ਪ੍ਰਾਪਤੀ ਦੇ ਕੰਮ 'ਚ ਨਹੀਂ ਇਹ ਆ ਸਕਦਾ।
ਮਾਇਆ ਫੀਕਾ ਸਾਦ।
ਜਿਹੜਾ ਮਾਇਆ ਦੇ ਵਿੱਚ ਚਿੱਤ ਲੱਗਾ ਫਿੱਕਾ ਸਵਾਦ ਹੈ। ਜਿਸ ਪ੍ਰਕਾਰ ਪਦਾਰਥ ਖਾ ਕੇ ਮਗਰੋਂ ਮੂੰਹ ਫਿੱਕਾ ਹੋ ਜਾਂਦਾ ਹੈ, ਇਸ ਪ੍ਰਕਾਰ ਮਾਇਆ ਦਾ ਫਿੱਕਾ ਬੇਰਸੀ ਹੋ ਜਾਂਦੀ। ਅੰਤ ਨੂੰ ਪਰਿਵਾਰਾਂ ਵਿੱਚ ਝਗੜੇ ਪੈ ਜਾਂਦੇ, ਕਿਸੇ ਵਾਦ ਘਾਟ ਕਿਸੇ ਪੈ ਸਗਲੇ ਲਲਰ ਮੂਆ, ਬਿਨਾਂ ਨਾਮ ਤੋਂ ਫਿੱਕਾ ਬੇਰਸੀ ਦਾ ਸਵਾਦ ਹੈ।
ਆਸਾ ਅੰਦਰ ਜੰਮਿਆ,
ਇਹ ਜੀਵ ਆਸਾ ਲੈ ਕੇ ਕੋਈ ਨਾ ਕੋਈ ਇਹ ਦੁਨੀਆ 'ਚ ਜਨਮ ਧਾਰ ਕੇ ਆਇਆ ਹੈ।
ਆਸਾ ਰਸ ਕਸ ਖਾਏ।
ਇੱਥੇ ਵੀ ਆਸਾ ਦਾ ਬੱਧਾ, ਕਦੇ ਰਸ ਪਾਰੇ ਆਦਿਕਾਂ ਦੇ ਰਸ ਬਣਾ ਬਣਾ ਕੇ, ਕਦੇ ਕਸ ਅਰਕ ਖਿੱਚ ਖਿੱਚ ਕੇ ਸ਼ਰਾਬਾਂ ਆਦਿਕ ਇਹਨਾਂ ਨੂੰ ਖਾਂਦਾ ਪੀਂਦਾ ਹੈ ਅਰਕ ਕੱਢ ਕੇ।
ਆਸਾ ਬੰਦ ਚਲਾਈਐ,
ਇਸੇ ਪ੍ਰਕਾਰ ਆਸਾ ਨਹੀਂ ਇਹਦੀਆਂ ਪੂਰੀਆਂ ਹੁੰਦੀਆਂ, ਆਸਾ 'ਚ ਬੰਨ੍ਹ ਕੇ ਅੰਤ ਨੂੰ ਜਮਦੂਤ ਤੋਰ ਲੈਂਦੇ ਹਨ।
ਮੋਹੇ ਮੋਹਿ ਚੋਟਾ ਖਾਏ।
ਇਸ ਪ੍ਰਕਾਰ ਮੂੰਹ ਮੂੰਹ ਤੇ ਉਹਦੇ ਛੱਟਾਂ ਵੱਜਦੀਆਂ ਹਨਗੀਆਂ, ਮੋਹ ਦਾ ਮੋਹਿਆ ਹੋਇਆ ਚੋਟਾਂ ਖਾਂਦਾ ਤਰਕਾਂ ਰੂਪ।
ਅਵਗਣ ਬੱਧਾ ਮਾਰੀਐ,
ਇਹ ਜੀਵ ਔਗੁਣਾਂ ਦਾ ਵਾਧਾ ਹੋਣੇ ਕਰਕੇ ਮਾਰਿਆ ਜਾਂਦਾ, ਕੁੱਟਿਆ ਜਾਂਦਾ ਹੈ।
ਛੂਟੈ ਗੁਰਮਤਿ ਨਾਏ।
ਜੇ ਗੁਰਮਤਿ ਦੁਆਰਾ ਅੰਮ੍ਰਿਤ ਨਾਮ ਜਪ ਲਵੇ ਤਾਂ ਇਹ ਮੁਕਤ ਹੋ ਸਕਦਾ ਹੈ।
ਸਰਬੇ ਥਾਈ ਏਕ ਤੂੰ,
ਨਾਮ ਕਰਕੇ ਕਿਵੇਂ ਛੁੱਟ ਸਕਦਾ? ਕਹਿੰਦੇ ਸਾਰਿਆਂ ਥਾਂ 'ਚ ਇੱਕ ਤੇਰਾ ਹੀ ਸਰੂਪ ਦਿਸਣ ਲੱਗ ਜਾਂਦਾ ਉਹਨੂੰ, ਸਾਰਿਆਂ ਥਾਂ 'ਚ ਤੂੰ ਇੱਕੋ ਹੀ ਹੈ ਹੇ ਪਰਮੇਸ਼ਰ।
ਜਿਉ ਭਾਵੈ ਤਿਉ ਰਾਖ।
ਜਿਵੇਂ ਆਪ ਨੂੰ ਭਾਉਂਦਾ ਮਹਾਰਾਜ ਸਾਡੀ ਰੱਖਿਆ ਕਰਿਓ, ਬੇਨਤੀਆਂ ਕਰੀਦੀਆਂ।
ਗੁਰਮਤਿ ਸਾਚਾ ਮਨ ਵਸੈ,
ਇਉਂ ਗੁਰਮਤਿ ਦੁਆਰਾ ਸੱਚਾ ਅਕਾਲ ਪੁਰਖ ਮਨ 'ਚ ਵਸ ਜਾਂਦਾ ਹੈ।
ਨਾਮ ਭਲੋ ਪਤ ਸਾਥ।
ਪਰਮੇਸ਼ਰ ਦਾ ਨਾਮ ਭਾਈ ਐਸ ਲੋਕ 'ਚ ਹੀ ਭਲੀ ਪਤ ਦੇਣ ਵਾਲਾ ਹੈ ਤੇ ਸਾਥ ਪਰਲੋਕ 'ਚ ਵੀ ਸਾਥੀ ਹੈ। ਸਾਖ ਤਾਂ ਨਹੀਂ ਕਿਸੇ ਬੀੜ ਵਿੱਚ, ਸਾਖ ਹੈ ਕਿਸੇ ਦਾ ਪਾਠ ਕਿ ਨਹੀਂ? ਸਾਥ ਹੀ ਹੈ। ਚੰਗਾ, ਅੱਜ ਸਾਖ ਵੀ ਪਾਠ ਆਉਂਦਾ ਹੈ।
ਇਹਨਾਂ ਬੀੜਾ
ਪਰਮੇਸ਼ਰ ਦਾ ਨਾਮ ਐਸ ਲੋਕ 'ਚ ਭਲਾ ਪਦ ਦੇਣ ਵਾਲਾ ਹੈ, ਪਰਲੋਕ 'ਚ ਵੀ ਸਾਖ ਉਗਾਹੀ ਭਰਦਾ ਹੈ। ਸਾਥ ਸਾਥੀ ਹੈ, ਆਮ ਸਾਥ ਹੀ ਪਾਠ ਹੁੰਦਾ ਹੈ। ਬੰਨੋਂ ਦੀਆਂ ਬੀੜਾਂ 'ਚ ਕਿਤੇ ਕਿਤੇ ਸਾਖ ਆਉਂਦਾ ਹੈ,
ਦਮਦਮੇ ਸਾਹਿਬ ਸਾਥ ਹੀ ਹੈ ਜੀ।
ਸਾਥ ਹੀ ਹੈ ਨਾ।
ਹਾਂਜੀ।
ਕਰਤਾਰਪੁਰ ਵਿੱਚ
ਕਰਤਾਰਪੁਰ ਸਾਹਿਬ ਵੀ ਸਾਥ ਹੀ ਹੈ ਜੀ।
ਫਿਰ ਦੋਹਾਂ 'ਚ ਠੀਕ ਹੈ, ਕਰਤਾਰਪੁਰ ਦਮਦਮੇ 'ਚ।
ਹਉਮੈ ਰੋਗ ਗਵਾਈਐ,
ਹਉਮੈ ਦੇ ਰੋਗ ਕਰਕੇ ਆਪਣੇ ਜੀਵਨ ਨੂੰ ਗਵਾ ਲਈਦਾ ਹੈ।
ਸ਼ਬਦ ਸੱਚੈ ਸੱਚ ਭਾਖ।
ਫਿਰ ਭਾਈ ਜਿਹੜਾ ਹਉਮੈ ਦਾ ਰੋਗ ਹੈ ਤਾਂ ਗਵਾਇਆ ਜਾਂਦਾ ਹੈ, ਤਾਂ ਇਹ ਮਿਟਦਾ ਹੈ।
ਸ਼ਬਦ ਸੱਚੈ ਸੱਚ ਭਾਖ,
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸੱਚੇ ਨਾਮ ਨੂੰ ਭਾਖ ਉਚਾਰਨਾ ਕਰੀਏ।
ਆਕਾਸੀ ਪਾਤਾਲ ਤੂੰ।
ਫਿਰ ਆਕਾਸ਼ਾਂ ਵਿੱਚ ਵੀ ਮਹਾਰਾਜ ਤੂੰ ਹੀ ਹੈ, ਪਤਾਲਾਂ ਵਿੱਚ ਵੀ ਅਤਲ ਬਿਤਲ ਰਸਲ ਅਤਲ ਬਿਤਲ ਅਤਲ ਬਿਤਲ ਰਸਾਤਲ ਪਤਾਲ ਆਦਿਕ ਇਹ ਸੱਤਾਂ ਪਤਾਲਾਂ 'ਚ ਵੀ ਤੂੰ ਆਪ ਹੈ। ਤੇ ਆਕਾਸ਼ਾਂ ਵਿੱਚ ਭੂਰ ਮਹਿਰ ਭੁਵ ਜਾਨੋ ਤਪ ਗੋਲੋਕ ਆਦਿਕਾਂ ਵਿੱਚ ਵੀ ਸਤਲੋਕ ਆਦਿਕਾਂ 'ਚ ਵੀ ਤੂੰ ਹੀ ਹੈ। ਆਕਾਸ਼ੀ ਪਾਤਾਲ ਤੂੰ, ਪਤਾਲਾਂ 'ਚ ਨਿਮਰਤਾ ਵਾਲਾ ਵੀ ਤੂੰ ਹੈ। ਆਕਾਸ਼ੀ ਚਿਦਾਕਾਸ਼ ਵਿੱਚ ਵਿਚਰਨ ਵਾਲਾ ਤਤਵੇਤਾ ਹੋ ਕੇ ਵੀ ਤੂੰ ਆਪ ਹੈ।
ਤ੍ਰਿਭਵਨ ਰਹਿਆ,
ਪਤਾਲਾਂ ਦਾ ਪਤਾਲ ਰੂਪ, ਆਕਾਸ਼ਾਂ ਦਾ ਆਕਾਸ਼ ਰੂਪ ਵੀ ਤੂੰ ਆਪ ਹੈ।
ਤ੍ਰਿਭਵਨ ਰਹਿਆ ਸਮਾਏ।
ਤਿੰਨਾਂ ਲੋਕਾਂ 'ਚ, ਸਵਰਗ ਲੋਕ 'ਚ, ਮਾਤ ਲੋਕ 'ਚ, ਪਤਾਲ ਲੋਕ 'ਚ ਤੂੰ ਸਮਾ ਰਿਹਾ, ਵਿਆਪਕ ਹੋ ਰਿਹਾ ਹੈ।
ਆਪੇ ਭਗਤੀ ਭਾਉ ਤੂੰ,
ਆਪ ਹੀ ਮਹਾਰਾਜ ਇਸੇ ਤਰ੍ਹਾਂ ਜਾਗਰ ਸੁਪਨ ਸੁਖੋਵਤ ਦਾ ਸਾਖੀ ਰੂਪ ਹੋ ਕੇ ਤਿੰਨਾਂ ਭਵਨਾਂ 'ਚ ਸਮਾ ਰਿਹਾ ਹੈ।
ਆਪੇ ਭਗਤੀ ਭਾਉ ਤੂੰ,
ਆਪ ਹੀ ਭਗਤੀ ਕਰਨ ਵਾਲਾ ਹੈ, ਆਪ ਹੀ ਭਗਤੀ ਦਾ ਉਪਦੇਸ਼ ਦੇਣ ਵਾਲਾ ਹੈ, ਆਪ ਹੀ ਭਾਵ ਪ੍ਰਕਾਸ਼ ਕਰਨ ਵਾਲਾ ਹੈ, ਆਪ ਹੀ ਭਾਵ ਪ੍ਰੇਮ ਰੂਪ ਹੈ ਤੂੰ।
ਆਪੇ ਮਿਲਹਿ ਮਿਲਾਏ।
ਆਪ ਹੀ ਗੁਰੂ ਸਾਹਿਬ ਹੋ ਕੇ ਮਿਲਾਉਣ ਵਾਲਾ ਹੈ, ਆਪ ਹੀ ਪਰਮੇਸ਼ਰ ਹੋ ਕੇ ਮਿਲਣ ਵਾਲਾ ਹੈ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਆਪ ਦਾ ਨਾਮ ਨਾ ਕਦੇ ਭੁੱਲੇ।
ਜਿਉ ਭਾਵੈ ਤਿਵੈ ਰਜਾਏ।
ਜਿਵੇਂ ਆਪ ਨੂੰ ਭਾਉਂਦਾ ਆਪ ਦੀ ਰਜ਼ਾ ਵਿੱਚ ਰੱਖ, ਆਪ ਦਾ ਭਾਣਾ ਮੰਨੀਏ, ਨਾਮ ਦਾ ਸਿਮਰਨ ਕਰੀਏ, ਫਿਰ ਮਹਾਰਾਜ ਤੇਰੀ ਸਦਾ ਪ੍ਰਾਪਤੀ ਹੁੰਦੀ ਹੈ। ਜੰਮਣ ਮਰਨ ਦੇ ਕਲੇਸ਼ਾਂ ਤੋਂ ਇਸ ਪ੍ਰਕਾਰ ਛੁਟਕਾਰਾ ਪਾਈਦਾ ਹੈ।
ਆਪੇ ਭਗਤੀ ਭਾਉ ਤੂੰ, ਆਪੇ ਮਿਲਹਿ ਮਿਲਾਏ। ਨਾਨਕ ਨਾਮ ਨਾ ਵੀਸਰੈ, ਜਿਉ ਭਾਵੈ ਤਿਵੈ ਰਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।